ਗੱਡੇ ਵੇਖ ਲਾ, ਨਹੁੰ ਕੱਟੇ ਨਹੀਂ।
ਨੇਲ ਕਟਰ ਨਹੀਂ ਲੱਭਾ ਲੱਭਣ ਡਿਆ।
ਅੱਛਾ, ਆਹ ਹੱਥ ਕਰ, ਸੱਜ- ਖੱਬੇ ਹੱਥ ਦਾ ਇਹ। ਹਾਂ, ਖੜ ਜਾ, ਪਹਿਲਾਂ ਇਹ ਕਰੀਏ ਨਾ।
ਜੀ ਵੀਰੋ, ਜਿੱਦਾਂ ਤੁਸੀਂ ਐਸ ਭੈਣ ਦੀ ਵੀਡੀਓ ਵੇਖੀ ਸੀ ਕਿ ਕਿੱਦਾਂ ਵਿਚਾਰੀ ਰੋ ਰੋ ਕੇ ਸੰਗਤ ਨੂੰ ਕਹਿ ਰਹੀ ਸੀ ਕਿ ਮੇਰੀ ਮਾਂ ਸਿਰ ਤੇ ਨਹੀਂ ਹੈਗੀ ਤੇ ਹਫਤਾ ਇੱਕ ਵਿਆਹ ਦੇ ਵਿੱਚ ਰਹਿ ਗਿਆ ਵਾ।
ਵਾਹਿਗੁਰੂ ਕਰ।
ਇਸ ਵੀਡੀਓ ਨੂੰ ਵੇਖ ਕੇ ਇੰਗਲੈਂਡ ਤੋਂ ਵੀਰ ਨੇ ਮੋਟਰਸਾਈਕਲ ਇੱਕ ਸਰਪ੍ਰਾਈਜ਼ ਗਿਫਟ ਵੀ ਕੀਤਾ ਸੀਗਾ ਤੇ ਅੱਜ ਉਸ ਭੈਣ ਦਾ ਆਪਾਂ ਚੂੜੇ ਦੀ ਰਸਮ ਕਰਨ ਲੱਗੇ ਹਾਂ ਤੇ ਇਸ ਰਸਮ ਦੇ ਵਿੱਚ ਆਪਾਂ ਥੋੜ੍ਹਾ ਬਹੁਤਾ ਹਾਸਾ ਠਿੱਠਾ ਵੀ ਕਰਾਂਗੇ, ਸੋ ਗੁੱਸਾ ਨਾ ਕਰਿਓ।
ਹੂੰ।
ਲਾਉਣ ਵਾਲੀ ਵੀ ਉਹੋ ਜਿਹੀ ਤੇ ਪਾਉਣ ਵਾਲੀ ਵੀ।
ਹਾਂ,
ਆਏ ਵੇਲੇ ਟੁੱਟ ਗਈ ਨਾ, ਵੱਜ ਗਈ ਨਾ, ਵੱਜ ਜਾਂਦੀ ਅੱਗੇ ਅੱਗੇ ਵੱਜ ਗਈ।
ਟੁੱਟ ਗਈ ਉਹ। ਕਹਿੰਦੀ ਜੇ ਮੇਰੇ ਵੱਜ ਗਈ ਤੇ ਤੇਰੇ ਵੱਜਣੀ।
ਨਹੀਂ, ਮੈਂ ਨਹੀਂ ਨਹੀਂ ਕਿਹਾ।
ਆਖਿਆ ਨੀ? ਅੱਛਾ, ਮੈਨੂੰ ਸੁਣਿਆ, ਮੈਨੂੰ ਆਇਆ- ਮੈਨੂੰ ਭੁਲੇਖਾ ਲੱਗਾ ਹੈ।
ਹਾਂ।
ਹੂੰ, ਆਹ ਕਰ ਦੋ। ਵਾਹਿਗੁਰੂ। ਹਾਂ, ਮੈਂ ਉਹਨੂੰ ਕਿਹਾ, ਮੈਂ ਮਜ਼ਬੂਤ ਆ ਕਿਤੇ ਮ- ਸੱਸ ਦੇ ਮੁੱਕੀ ਮੱਕੀ ਮੱਜੇ ਦਾ ਨਾ ਟੁੱਟੇ ਟੱਟੇ ਨਾ, ਹਨਾ। ਆਹ, ਤੂੰ ਸਹਿ ਸੁਭਾਈ ਮਾਰਤਾ ਤੇ ਸੱਸ ਦੀ ਜਾ ਜਾਂਦੀ ਹੋਈ ਨੀ, ਐਵੇਂ ਨਾ ਮਾਰਦੀ।
ਨਹੀਂ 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 ਨਹੀਂ।
ਆਹੋ, ਹਨਾ। ਇਹ ਕਰਦਾ ਫੜਿਆ ਮੈਨੇ ਇੱਕ, ਹੁਣ ਮੈਨੂੰ ਵੀ ਹਲਵਾਈ ਆਉਂਗਾ ਨਾ, ਹਿਸਾਬ ਜਾ ਹੋ ਗਿਆ। ਇਹ ਤਾਂ ਖੁੱਲਣਾ ਨਹੀਂ ਅੱਜ, ਆ ਰੱਸੀ ਨੇ ਨਹੀਂ ਖੁੱਲਣਾ। ਤੂੰ ਪਾਉਣਾ, ਤੂੰ ਵੀ ਮਾੜਾ ਮੋਟਾ ਹੱਥ ਮਾਰ ਲੈ ਇਹਨੂੰ। ਹੈਂ, ਕਿ ਕਹਿੰਦੀ ਕਹਿੰਦੀ ਮੈਂ ਤੇ ਸਵੇਰ ਦਾ ਮੂੰਹ ਨਹੀਂ ਧੋਤਾ, ਇਹਨੂੰ ਧੋਊਂਗੀ।
ਹੁਣ ਤਾਂ ਤੁਸੀਂ ਮਾਰੋ।
ਹਾਂ,
ਵੀਰਾਂ ਦਾ ਸਿਰ ਨਹੀਂ ਵਾਹਿਆ ਸਵੇਰ ਦਾ, ਆਂਦਾ ਉੱਤੇ ਤੁਰੀ ਫਿਰਨ ਡਈ।
ਹੂੰ, ਸਹੀ ਗੱਲ ਲੱਗਦੀ ਤੇ ਉਹੀ ਆ ਤੇ।
ਮੈਂ ਨਾਨੀ ਆ ਗਈ।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਖਿੱਲਰ ਨਾ ਜਾਵੇ। ਵਾਹਿਗੁਰੂ ਵਾਹਿਗੁਰੂ ਕਰੀ ਜਾ, ਸੱਸ ਚੰਗੀ ਨਿਕਲੂਗੀ। ਆਹੋ,
ਕਰ
ਇਹ ਕਹਿੰਦੀ ਨਹੀਂ ਤੁਹਾਨੂੰ ਫੁੱਲਾਂ ਦੇ, ਮੈਂ ਕਿਹਾ ਨਜਾਇਜ਼ ਫਾਇਦਾ ਨਹੀਂ ਚੁੱਕਣ ਦੇਣਾ ਸੀ।
ਸਾਡੇ ਵਿਚੋਲੇ ਨੂੰ ਸਾਂਭ ਕੇ ਚੱਲੀ ਜੋ।
ਐ ਐ ਹਾਏ ਹਾਏ ਮੇਰੇ ਡਾਢਾ ਰੱਬਾ। ਇਹਦੀ ਸੱਸ ਲੱਗਦੀ ਕੀ ਪਹਿਲਾਂ ਤੁਹਾਡੀ, ਇਹ ਦੱਸੋ ਮੈਨੂੰ। ਨਨਾਣ ਆ, ਨਨਾਣ ਭਰਜਾਈ ਦਾ ਇੰਨਾ ਪਿਆਰ, ਤੁਹਾਡਾ ਭਲਾ ਜੇ, ਤੇਰਾ ਭਲਾ ਜੇ। ਸ਼ੋਰ ਕਰ ਮੇਰੇ ਤੋਂ ਕਰਦੀ ਜੇ ਮੇਰੇ ਲੱਗ ਗਈ ਤੇ। ਇਹ ਕਿਹੜਾ ਸਿੱਧਾ ਬੰਨਾ, ਕਿਹੜਾ ਇਹਦਾ?
ਉਹ ਪਰਲਾ ਪਰਲਾ ਜਾਣਾ।
ਹਜੇ ਹਜੇ ਨਹੀਂ, ਹਜੇ ਆ ਵੀ ਟੁੱਟਣਾ ਹਜੇ। ਹੁਣ ਨਹੀਂ ਮੈਂ ਸੱਸ ਸੱਸ ਤੇਰੀ ਚੰਗੀ ਪਤਾ ਕਿੰਨੀ ਮੈਨੂੰ ਪਤਾ ਵਾ। ਹਾਂ ਹੈ ਤੇ ਹੋਰ ਕੀ ਭਰਾਵਾ,
ਮੈਂ ਕਹਿੰਦੇ ਪੂਰੀ ਨਾ
ਵੋਟਾਂ ਜ਼ਿਆਦੀਆਂ ਉਧਰ ਉਹਨੇ ਤਦ ਕਰਕੇ।
ਤੇ ਹੋਰ ਕੀ ਆ, ਮੇਰੇ ਤੋਂ ਤਾਂ ਭੱਜਿਆ ਵੀ ਨਹੀਂ ਜਾਂਦਾ, ਮੇਰੇ ਤੇ ਦੌੜ ਅੱਗੇ ਹੁੰਦੀ ਗਾ।
ਹਾਏ ਰੱਬਾ, ਹੁਣ ਬੰਨਾ ਵੇਖ ਨੀ ਕਿਹੜਾ ਸਹੀ ਆ, ਸੱਜਾ ਖੱਬਾ ਛੋਟਾ।
ਕਾਜਲ ਵੇਖ, ਕਾਜਲ
ਹਾਂ ਭੈਣੇ, ਉਹ ਮੈਂ ਵੇਖਣ ਡਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਈਜ਼ ਕੇ ਮੈਨੂੰ ਸਾਰੀ ਇੱਕੋ ਜਿਹੀਆਂ ਲੱਗੀ ਜਾਂਦੀਆਂ।
ਨਹੀਂ, ਇੱਧਰ ਨੂੰ ਵੇਖ, ਉਹ ਵੱਡਾ ਵਾ।
ਇਧਰੋਂ ਤਾਂ ਨਿਕਲਣਾ ਨਹੀਂ ਹੁਣ।
ਨਹੀਂ, ਆਹ ਵੱਡਾ ਲੱਗਣ ਦਿਆ ਜੀ।
ਹੈਂ,
ਹਾਂ, ਅੱਗੇ ਜਾਣਾ ਹੈ ਬਾਬਾ ਜੀ।
ਆਹੋ।
ਆਹ ਤਾਂ ਨਿਕਲਣਾ ਨਹੀਂ ਤੇ।
ਨਹੀਂ, ਇਹੋ ਜਾਣਾ ਗਾੜੀ।
ਇਹ ਤੇ ਗਾੜੀ ਪੈਣਾ
ਹਾਂ, ਇਹੋ ਹੀ ਆ।
ਇਹੋ ਹੀ ਸਹੀ ਆ। ਇਹ ਇਧਰ ਨੂੰ ਗਾਂਹ ਨੂੰ ਜਾਣਾ ਏ ਪੱਕਾ ਵੇਖ ਲੈ, ਬਾਅਦ 'ਚ ਨਾ ਮੈਨੂੰ ਆਖੀ, ਬਾਅਦ ਚ ਲਾਈ ਦਾ ਨਹੀਂ ਹੁੰਦਾ।
ਛੋਟਾ ਵਾ। ਨਹੀਂ, ਉਹ ਛੋਟਾ ਆਹ, ਇਹਦੇ ਵਿੱਚ ਫਰਕ ਹੈਗਾ ਵਾ ਵੇ।
ਆਹੋ, ਬਾਅਦ ਚ ਇਹ ਹੁਣ ਮੇਚਾ ਵੀ ਜਾਣ ਡਿਆ। ਚੱਲ ਆ, ਚੱਲ ਹੱਥ ਕਰ, ਹੱਥ ਤੇ ਧੋ ਲਾ।
ਪਿਆ ਨਾ ਤਾਂ ਕਰਕੇ ਨਹੀਂ ਧੋਤੇ ਮੈਂ।
ਅੱਛਾ, ਨੌ ਕਿੱਡੇ ਵੇਖ ਲਾ, ਨੌ ਕੱਟੇ ਨਹੀਂ।
ਨੇਲ ਕਟਰ ਨਹੀਂ ਲੱਭਾ ਲੱਭਣ ਦਿਆ।
ਅੱਛਾ, ਆਹ ਹੱਥ ਕਰ, ਸੱਜ- ਖੱਬੇ ਹੱਥ ਦਾ ਇਹ। ਹਾਂ, ਖੜ ਜਾ, ਪਹਿਲਾਂ ਇਹ ਕਰੀਏ ਨਾ। ਵਾਹਿਗੁਰੂ ਕਰ ਹਨਾ, ਰੱਬ ਤੈਨੂੰ ਸੁੰਡ ਨਾ ਕਰੇ ਹਨਾ, ਤੇਰੀ ਸੱਸ ਚੰਗੀ ਹੋਵੇ, ਤੇਰਾ ਸਹੁਰਾ ਚੰਗਾ ਹੋਵੇ ਤੇ ਤੂੰ ਵੀ ਚੰਗੀ ਹੋਵੇਂ। ਆਵੇ ਨਾ ਇਕੱਲੇ ਉਹੀ ਚੰਗੇ ਹੋਣ। ਆਹੋ, ਠੀਕ ਹੈ। ਤੇ ਹੁਣ ਇਹ ਪਰਲੇ ਹੱਥ 'ਚ ਇੱਕ ਪਾਈਏ ਨਾ। ਵਾਹਿਗੁਰੂ ਭਲਾ ਕਰੇ ਮੇਰੀ ਭੈਣ ਦਾ, ਰੱਬ ਤੈਨੂੰ ਨਾ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਕਰੇ ਤੇਰੀ। ਆਏ ਆਹ ਤਾਂ ਜ਼ਿਆਦਾ ਆਹ ਤੇਰੇ ਹੱਥਾਂ 'ਚ ਫਰਕ ਆ।
ਨਹੀਂ, ਇੱਕ ਚ ਹੁੰਦਾ ਹੀ ਹੁੰਦਾ ਵੈਸੇ।
ਅੱਛਾ, ਮੈਂ ਉੱਚੇ ਨੀਵੇਂ ਤੇਰੇ ਹੱਥ ਕਿਤੇ। ਆਹੋ।
ਇੱਕੋ ਜਿਹੇ।
ਹਾਂ, ਆ ਵੀ ਤੁਸੀਂ ਜਿਹੜਾ ਹੁਣ ਨਹੀਂ, ਖੱਬਾ ਹੱਥ ਹੌਲਾ ਤੇ ਸੱਜਾ ਭਾਰਾ ਵਾ ਤੇਰਾ ਹੱਥ।
ਇਹ ਵੀਰ ਜੀ ਹੁੰਦਾ ਵਾ ਫਰਕ ਸਾਰੇ ਹੱਥ ਦਾ, ਤੁਸੀਂ ਚੈੱਕ ਕਰੋ।
ਮੇਰਾ ਮੇਰੇ ਕਦੋਂ ਫਰਕ? ਮੇਰੇ ਠੀਕ ਆ ਭੈਣੇ, ਐਵੇਂ ਆਖੀਏ। ਹਾਂ, ਆਹੋ, ਕੱਲੀ ਚੁ- ਕੱਲੀ ਕੱਲੀ ਚੂੜੀ ਨਾ ਉਹ ਨੁਕਸਾਨ ਨਾ ਹੋ ਜਾਊ ਉਹਦਾ। ਬ੍ਰਦਰ, ਦੋ ਦੋ, ਹਾਂ, ਦੋ ਦੋ। ਉਹ ਉਹ
ਇੱਕ ਪਹਿਲਾਂ ਪਾ ਲਈ ਆ।
ਓਏ ਦੂਜੀ ਲੈ ਲੈ ਨਾਲ, ਉਹ ਕਿਹੜਾ ਰੁੱਸ ਚੱਲੀ ਆ? ਆਹੋ, ਉਹ ਕਿਹੜਾ ਤੈਨੂੰ ਕੁਛ ਆਖਣ ਲੱਗੀ ਆ? ਹਾਂ,
ਤੂੰ ਕੀ ਕਰਨ ਦਿਆ ਵਾ? ਇਹ ਚੰਗਾ ਲੱਗਾ।
ਆ ਜਿੱਡੇ ਤੇਰੇ ਨਹੁੰ ਮਾਰ।
ਐ ਕਰਦੇ ਨਾ ਮੈਂ। ਇਹ ਚੰਗਾ ਰੇ ਲੱਗਾ ਈ। ਵੀਰੇ ਆ ਜਾਓ ਤੁਸੀਂ ਵੀ। ਨਹੀਂ, ਕੋਈ ਨਹੀਂ, ਰਹਿਣ ਦੇ।
ਹੈ ਹੈ ਹੈ, ਵੇਲਾ ਹੌਲੀ ਜਿਹੀ ਬੋਲੀ ਵੀ ਉਹਨੂੰ ਸੁਣਨਾ ਜਾਵੇ।
ਚੂੜੇ ਤਾਂ ਕਾਹਦੀ ਪਾਈ ਦੀ?
ਆ
ਸ਼ਗਨ ਕਿ ਸਾਡੇ ਕੋਲ ਫੇਰ ਤਾਂ ਨਹੀਂ ਹੁੰਦਾ, ਗੂਗਲ ਪੇ ਹੁੰਦਾ ਸਾਡੇ ਕੋਲ।
ਹੈਂ, ਹਾਂ,
ਕੋਈ ਨਹੀਂ, ਸਕੈਨਰ ਲੱਭ ਲੈਨੇ, ਸਕੈਨਰ ਲਿਆਓ ਗੂਗਲ ਪੇ।
ਸ਼ਗਨ ਹੋਰ ਰਹਿਣ ਦੋ ਹਜੇ ਫੇਰ।
ਕੋਈ ਨੀ, ਸਵੇਰੇ ਕਰਦਾ ਹਲੇ ਗੂਗਲ ਪੇ, ਹਨੇਰਾ ਸੁੱਤਾ ਹੋਣਾ ਵਿਚਾਰਾ।
ਏਦਾਂ ਬਚਾ ਲੈਂਦੇ ਤੁਸੀਂ।
ਐ ਵੇਲੇ ਨੈਟਵਰਕ ਨਹੀਂ ਚੱਲਦਾ।
ਹਾਂ,
ਕੋਈ ਨਹੀਂ, ਚੱਲ ਜੂਗਾ।
ਗੂਗਲ ਸੁੱਤਾ ਹੋਣਾ ਵਿਚਾਰਾ ਹਲੇ। ਆ ਭੈਣ ਨੂੰ ਤੂੰ ਵੀ ਚੜਾ ਦੇ ਚੂੜਾ ਲੈ। ਹੈ,
ਕਾ ਪਾ ਦੇ ਦੋ।
ਇਹ ਵਿਚਾਰੀ ਨਾ ਅੱਜ ਨਰਵਸ ਜਿਹੀ ਫਿਰਦੀ ਨਾ। ਹਾਂ, ਅੱਜ ਨਾ ਨਰਵਸ ਜਿਹੀ ਫਿਰਦੀ ਏ। ਹਾਂ, ਅੱਜ ਮੈਨੂੰ ਵੀ ਨੀ ਕਵਾਇਆ ਤੂੰ, ਨਹੀਂ ਬੁਲਾਇਆ ਨੇ ਮੈਨੂੰ। ਹਾਂ, ਕੀ ਗੱਲ ਆ ਕਿ ਡਰੀ ਡਰੀ ਪਈ ਅੱਜ? ਹੈਂ, ਕੀ ਗੱਲ ਆ? ਲੈ ਹਾਏ, ਤੇ ਉਹਦਾ ਸਵੇਰੇ ਵਿਆਹ ਹੋਣਾ ਵਾ।
ਹਾਂ ਚਲਾ ਤੂੰ ਆ, ਤੂੰ ਆ ਇੱਧਰ ਆ, ਆ ਭੈਣ ਨੂੰ ਪਾ ਦਿੰਦੇ। ਚਲ ਆ ਪਾ, ਤੂੰ ਪਾ ਆ। ਚਲ ਆ, ਹੁਣ ਤੇਰੀ ਵਾਰੀ ਆ।
ਚੱਲ ਮੈਨੂੰ ਫੜਾ ਫੋਨ।
ਆ ਜਾ।
ਪਾ ਚੂੜਾ ਕਾਜਲ।
ਉਹ ਖੁਸ਼ ਵਾ ਤੂੰ।
ਉਹ ਪਰਲੇ ਹੱਥ 'ਚ ਪਾਉ।
ਸੱਸ ਕੇ ਬਾਅਦ ਤੇਰੀ ਵੀਡੀਓ ਬਣਨੀ ਆ। ਹਾਂ, ਕਿੱਧਰ ਚੱਲੀ ਆ?
ਕਾਜਲ ਪੈ ਲੈਂਦੇ।
ਬਾਏ। ਕੋਈ ਨਹੀਂ, ਬਾਏ ਲੈਣ ਆ ਪਾ ਫੜ ਕੇ ਪਾ।
ਇਹ ਤੇ ਦੌੜ ਭੁੱਲ ਹੋਈ ਫਿਰਦੀ ਅੱਜ।
ਪਿਛਲੇ ਨਹੀਂ।
ਉਹ ਲਾਲ ਲਾਲ ਲਾਲ।
ਆਖੋ ਹੱਸ ਵੀ, ਹੱਸ ਵੀ।
ਹੌਲੀ ਜਿਹੀ ਮਾਈ ਨਾ ਹੋਵੇ ਧੱਕਾ ਕਰਦੀ।
ਹੂੰ, ਕੱਲ ਹਾਂ।
ਚੱਲ ਪਾ ਪੂਜਾ।
ਹੂੰ, ਲੈ
ਚੱਲ ਪਾ ਪਾ ਪਾ।
ਫਤਿਹ ਆ।
ਲੈ, ਇਹ ਤੋਂ ਨਹੀਂ ਪੈਣਾ, ਬੜਾ ਔਖਾ ਜਿਹਾ ਹੋ ਗਿਆ, ਹੁਣ ਨੀ ਮੈਂ ਬੋਲਣਾ।
ਨਾ ਕਰਾ ਦੀ। ਉਹ ਅਗਲ ਗਾ ਜੋੜ ਕਰਕੇ
ਜੋੜਾ ਜੋੜਾ ਪਾ।
ਜੋੜਾ ਜੋੜਾ ਪਾ।
ਉਹ ਕਿੱਦਾਂ ਪਾਵੇ ਹੁਣ ਹੈ?
ਪਾਲਾ।
ਇਹ ਕੀ ਹੱਥ ਨੂੰ ਪੱਲਾ ਆਇਆ ਇਹਨੂੰ?
ਪਤਾ ਨਹੀਂ, ਇੱਕ ਦਾ ਫਰਕ ਹੁੰਦਾ ਵਾ।
ਨਹੀਂ ਨਹੀਂ, ਇੱਧਰਲੇ ਹੱਥ 'ਚ ਸੌਖਾ ਹੈ। ਕਿਤੇ ਪਾਉਣਾ ਹੈ ਸ- ਖੱਬੇ।
ਨਹੀਂ, ਇਹਨੂੰ ਸਾਬਣ ਤੇਲ ਤੂਲ ਲਾ ਲਓ ਨਾ ਜਾਂ ਸਾਬਣ ਸੁਬਣ ਲਾ ਲਓ ਇਹਨੂੰ। ਹਾਏ, ਤੇਰੀਆਂ ਉਹ ਚੂੜੀਆਂ ਜਿਹੜੀਆਂ ਉਹ ਹੋਰ ਟਾਈਟ ਆਉਣੀਆਂ ਵਾ, ਜਿਹੜੀਆਂ ਉਹ ਵਾਲੀਆਂ ਚੂੜੀਆਂ ਹੋਰ ਟਾਈਟ ਆਉਣੀਆਂ ਵਾ। ਤੇ ਤੇਲ ਲਾ ਲਾ ਜਾਂ ਸਾਬਣ ਲਾ ਲਾ। ਹੂੰ,
ਨਹੀਂ, ਪਾ ਦੇ ਸਾਰੀਆਂ ਪਰ। ਪੰਜ ਸੌ ਰੁਪਏ ਦੇ ਉੱਪਰ ਲੱਗਿਆ।
ਨੌ ਨਾ ਖਿੱਚਦੀ ਉਹਦਾ।
ਨੌ ਵੀ ਉਹਨੇ
ਨੰਨੇ ਕਾਲਾ ਹੀ ਬੜਾ ਤੂੰ ਤੇ।
ਆ ਨੰਨੇ।
ਲੈ ਨੰਨੇ ਦੋ ਮਿੰਟ।
ਆਹੋ ਆਹ
ਆ ਕਲੀਰੇ ਬੰਨ।
ਚਲੋ ਆ ਜਾਓ।
ਲੀਰ ਗੱਲ ਨਹੀਂ ਕਰ ਲਾ। ਹਾਂ ਹਾਂ, ਚੱਕ
ਨਹੀਂ ਨਹੀਂ, ਬਾਏ ਬਾਏ।
ਕੜੇ ਦੇ ਨਾਲ ਹੀ ਮਿਲ ਜਾਣੇ।
ਆਪਾਂ ਕਲੀੜੇ ਨਾਲ ਕੜੇ ਕੜੇ ਤੇ ਲਿਆਂਦੇ ਨਹੀਂ।
ਤੇ ਆਪਾਂ ਸੇਬਾ ਲੈ ਲੈਨੇ ਇਥੋਂ, ਸੇਬੇ ਨਾਲ ਬੰਨ ਲੈਨੇ ਆ।
ਕਿਉਂਕਿ ਫੇਰ ਖੋਲ ਲੈਣੇ ਆ ਤੇ ਪਾ।
ਆ ਆ ਫੜ ਪੈਸੇ ਫੜ।
ਕੜੇ ਜੇ ਤਾਂ
ਹੈਂ, ਕੜੇ ਹੈਗੇ ਆ?
ਇਹ ਤੇ ਹਿੰਗ ਬੰਨੀ
ਕੋਈ
ਹਾਂ,
ਨਾ,
ਉਦਾਂ ਵੱਜ ਜਾਣੇ, ਕੋਈ ਨਹੀਂ, ਉਦਾਂ ਬੰਦ।
ਆ ਪੁੱਤ, ਆ ਪੈਨ ਦੇ ਪੈਸੇ ਫੜ।
ਇਹਦੇ ਨਾਲ ਬੰਦ ਹੋ ਔਰ ਲੈਣਾ ਬੰਦ ਹੋਣੇ ਪਏ ਪਾਏ ਕਲੀਏ।
ਹੂੰ,
ਹਾਂਜੀ, ਆ ਲਓ ਆ ਚੂੜੀਆਂ ਨੀ।
ਇਹ ਖੋਲਣ ਇਹ ਤੋਂ ਮੈਨੂੰ ਲੱਗਦਾ ਕੱਟੀ ਦਾ ਹੀ ਹੁੰਦਾ ਹਨਾ, ਕੱਟਦੀ ਇੱਥੋਂ। ਇਹ ਤੋਂ ਨਹੀਂ ਕੱਟੀ ਦਾ ਖੋਲਣਾ ਨਹੀਂ ਹੈ ਵੀਰੇ, ਕੱਟ ਦੀ ਦਾ ਹੁੰਦਾ।
ਨਹੀਂ ਨਹੀਂ, ਕੱਟਣਾ ਨਹੀਂ, ਖੋਲੇ ਖੋਲੇ।
ਇਹ ਖੋਲਣ ਵਾਲਾ ਸਿਸਟਮ ਨਹੀਂ ਹੈਗਾ ਇਹ ਚ।
ਆਵੇ ਕਰ ਦੋ, ਫਿਰ ਕੱਟ ਦੋ।
ਹਾਂ, ਦੰਦ ਹੈਗੇ
ਕੰਮ ਨਹੀਂ ਕਰਦਾ।
ਆ? ਫੜ ਇੱਕ ਮਿੰਟ ਫੜ।
ਆ ਡੱਬਾ ਰੱਖ ਤੂੰ ਫੜ ਲੈ। ਕੋਈ ਨਹੀਂ, ਇੱਕ ਮਿੰਟ ਆਹੋ ਬਾਅਦ ਵਿੱਚ ਲਿਆ, ਇੱਥੇ ਪਾ ਰੱਖ ਲਈ, ਫੇਰ ਇਹਦੇ ਵਿੱਚ ਰੱਖ ਲਾਂਗੇ।
ਥੱਲੇ ਹੱਥ ਰੱਖ ਕੇ ਦੇਖਣਾ।
ਇਹਦੇ ਵਿੱਚ ਪਾ ਕੇ।
ਪਹਿਲਾਂ ਭੈਣੇ ਹੁਣ ਨੀ ਮੈਂ ਸੱਸ ਬਾਰੇ ਆਖਿਆ ਵੇਲਾ ਉਦੋਂ ਦਾ।
ਵੈਰੀ ਗੁੱਡ ਗਈ।
ਭੈਣ ਕਹਿੰਦੀ ਵੈਰੀ ਗੁੱਡ। ਫੜ ਹੈ, ਮੈਨੂੰ ਕੀ ਪਤਾ ਭੈਣ ਤੇਰੇ ਸੁਭਾਅ ਦਾ। ਆ ਮੈਨੂੰ ਰਾਜ ਘੇਰਿਆ ਹੋ ਜਾਂਦੇ ਨੂੰ।
ਇਹ ਕੜਾ ਹੂੰ
ਇੱਧਰ ਲੈਂਦੇ ਦਾਨ ਕੜਾ ਤੇਰਾ
ਇੱਧਰ ਆਹ ਵਾਲੇ ਨਾਲ ਹੀ ਬੰਨ ਦਿਓ, ਆ ਜਿਹੜੇ ਨਾਲ ਹੀ।
ਹੈ ਆ ਕੀ ਬੰਨੇ?
ਹਿੰਗ।
ਇਹ ਇਹ ਕਾਹਤੋਂ ਬੰਨੀ ਨਹੀਂ?
ਵੈਸੇ ਜਦੋਂ ਵਿਆਹ ਹੋਵੇ ਤੇ ਬੰਨੀ ਦੀ।
ਅੱਛਾ, ਮੈਂ ਤਾਂ ਬੰਨੀ ਨਹੀਂ। ਜਦੋਂ ਮੇਰਾ ਵਿਆਹ ਮੈਂ ਨਹੀਂ ਬੰਨੀ।
ਕੀ ਪਤਾ ਨੀ ਮੈਨੂੰ ਤੁਸੀਂ ਕਿਉਂ ਨੀ ਬੰਨੀ, ਕੀ ਪਤਾ ਨੀ ਮੈਨੂੰ ਤੁਸੀਂ ਜਾ ਹਿੰਗ ਫੜ।
ਹੈਂ? ਨਹੀਂ ਭੈਣਾ, ਮਾਂ ਮੈਂ ਇੱਕ ਮੇਰੀ ਘਰ ਦੀ ਨੇ ਵੇਖ ਲੈਣੀ ਹੁੰਦਾ, ਮੈਂ ਕੀ ਬੋਲਾਂ ਹੁਣ। ਆ ਦੂਜਾ ਤੁਸੀਂ ਬੰਦ ਵੀਰੇ, ਬੰਦ ਤੁਸੀਂ। ਹਾਂ
ਚਲੋ ਹੁਣ ਦੂਜੇ ਮੈਂ
ਤੇ ਹੋਰ ਕੀ ਆ।
ਅਮਰ ਜੀ ਟੈਨਸ਼ਨ ਨਹੀਂ।
ਉਹ ਕੜੇ ਨਾ ਬੰਨੀ, ਕੜਾ ਨਹੀਂ ਗਾ ਇੱਧਰ?
ਇੱਕ ਹੀ ਆਪਾਂ ਲਿਆਂਦੇ ਨੀ ਕਲੀਅਰ ਨਾਲ ਸਗੋਂ ਮਿਲਦੇ ਹੀ।
ਅੱਛਾ, ਹਾਂ
ਉਹਨਾਂ ਦੇ ਨਾਲ ਦੇਣਾ
ਨਹੀਂ ਨਹੀਂ ਜਾਵਾਂਗੇ ਹੁਣ ਤਰਨ ਤਾਰਨ ਤੇ ਲੈ ਆਵਾਂਗੇ।
ਹੂੰ, ਹਾਂ
ਜਦੋਂ ਦਵਾਂਗੇ ਲਾਵਾਂਗੇ।
ਉਹਨੂੰ ਕਹਾ ਕੜੇ ਨਹੀਂ ਦਿੱਤੇ ਰਾਤ।
ਸਪੈਸ਼ਲ ਅਸੀਂ ਦੁਕਾਨ ਖਲਾਈ ਆ ਤੇ ਕੜੇ ਰਹਿ ਗਏ।
ਸਹੀ ਗੱਲ ਆ।
ਉਹ ਵਾ ਸਵੇਰੇ ਉਹ ਲੈ ਲਾਂਗੇ।
ਸੋਨੀ ਆਈ ਉਹ ਇੱਥੋਂ ਮਿਲ ਜਾਣੇ, ਇੱਥੋਂ ਲੈ ਲਾਂਗੇ।
ਹਾਂ ਠੀਕ ਹੈ।
ਹੁਣ ਹੁਣ ਏਦਾਂ ਏਦਾਂ ਕਰ, ਹੁਣ ਦੋਵੇਂ ਕਲੀਅਰ ਐ ਕਰ ਜਿਵੇਂ ਫਿਲਮਾਂ 'ਚ ਕਰਦੀਆਂ ਹੁੰਦੀਆਂ।
ਨਹੀਂ ਆਪਣੇ ਹੈਗੇ।
ਹਾਂ, ਉੱਠ ਕੇ ਤੇ ਫਿਰ ਬਹਿ ਜਾ। ਹਾਂ ਚਲੋ, ਵਾਹਿਗੁਰੂ ਤੈਨੂੰ ਖੁਸ਼ ਰੱਖੇ ਭੈਣ।
ਕੁਰਸੀ ਨਾ ਖਿੱਚਦੇ ਮਗਰੋਂ।
ਹਾਂ ਹਾਂ, ਕੁਰਸੀ ਨਾ ਖਿੱਚੀ ਭਰਾਵਾ। ਹਾਂ, ਰੱਬ ਤੈਨੂੰ ਖੁਸ਼ ਰੱਖੇ ਹਨਾ।
ਚੱਲ ਤੇਰਾ ਸਿਰ
ਹੈਂ, ਕੀ ਭਰਨਾ ਵਾ ਕਿਹਦੇ?
ਸਿਰ ਚ ਮਾਰਨੇ ਇਹਦੇ ਕੁੜੀ ਦੇ।
ਨਾ
ਅੱਛਾ, ਇਹਦਾ ਭੈਣ ਦਾ ਵਿਆਹ ਹੋਣਾ ਵਾ।
ਨਹੀਂ ਮਾਰੀਦਾ ਵਾ।
ਅੱਛਾ, ਨਹੀਂ ਮੈਂ ਕੀ ਬਹਿਣਾ ਹੁਣ।
ਬਾਜੋ ਵੀਰ ਜੀ। ਮਾਸੀ ਚਾਹ ਬਣਵਾਓ ਤੁਸੀਂ ਭਰਾਵਾ।
ਹਾਂ ਨਹੀਂ, ਸਾਨੂੰ ਹੁਣ ਨਾ ਛੁੱਟੀ ਦਿਓ, ਠੀਕ ਆ? ਚੰਗਾ ਭੈਣੇ, ਹੁਣ ਸਾਨੂੰ ਛੁੱਟੀ ਦੇ।
ਆਹੋ ਡੀਜੇ ਲਾਈਏ ਚਲੋ।
ਨਾ ਫੜੋ ਬਾਜ ਲਾਓ, ਰੱਖੋ ਉੱਥੇ।
ਲੱਸੀ ਫੜ ਲਾ।
ਕੀ ਕਰੀ ਜਾਂਦੀ ਆ?
ਹੈ
ਤੇ ਹੋਰ ਕੀ, ਵੀ ਅੱਖਾਂ ਕੱਢੀ ਜਾਂਦੀ ਮੈਨੂੰ ਉਹ ਭੈਣ ਵੀ ਵੇਖੀ।
ਲਿਆਣ ਕਰਨੀ ਉਹ
ਕਰਨੀ।
ਤੇ ਇਹਨੇ ਕਿਹਾ ਕਿ ਮੇਰੀ ਭਰਜਾਈ ਆ ਅਰੇ ਇਹਦੀ ਸੱਸ ਆ।
ਬੜੇ ਗੁੱਸੇ ਨਾਲ ਆਂਦੀ ਆਂਦੀ ਇਹਨੂੰ ਕਰ ਮੂੰਹ। ਚੱਲ ਬਸ। ਖਿੱਚ ਤੇ ਲੈਂਦੇ ਆ।
ਹੂੰ। ਹਾਂ, ਉਹਨੇ ਉਹਨੇ ਫੜ ਲੈਣੀ।
ਰੋ ਰੋ ਕਮਲੀ ਹੋਈ ਤੇ ਗੁੱਸਾ ਅਜੇ ਵੀ ਨਹੀਂ ਜਾਂਦਾ।
ਆ ਜਾਂਦੀ ਰੀ ਕਰੀ ਕਰ ਸਰੀ ਸਰੀ। ਹਾਂ ਚਲੋ ਉੱਠੋ ਹੁਣ, ਕਰੋ ਆਪਣਾ, ਕਰੋ ਤੁਸੀਂ ਸ਼ਗਨ ਸਵਾ, ਠੀਕ ਆ?
ਨਹੀਂ, ਬਾਅਦ 'ਚ ਚਾਹ ਬਣਾਉਂਦੇ ਆ, ਚਾਹ ਪੀ ਕੇ।
ਚਾਹ ਕੀ ਪੀਣੀ ਹੁਣ?